ਸੋ ਇਸ ਤਰ੍ਹਾਂ ਹੈ, ਤੁਹਾਡੀ ਸਰਕਾਰ ਦੀ ਇੱਕ ਬਹੁਤ ਵੱਡੀ ਪੰਜਾਬ ਨੂੰ ਕਮਿਟਮੈਂਟ ਸੀ ਨੈਸ਼ਨਲ ਕਨਵੀਨਰ ਸਾਹਿਬ ਦੀ ਕਿ ਅਸੀਂ ਹਰ ਸਾਲ ਇਹ ਤਿੰਨ ਦਰਿਆਵਾਂ ਦੇ ਸੂਬੇ ਦੇ ਵਿੱਚੋਂ 20,000 ਕਰੋੜ ਰੁਪਇਆ ਮਾਈਨਿੰਗ ਤੋਂ ਕੰਟਰੀਬਿਊਟ ਕਰਾਂਗੇ ਪੰਜਾਬ ਦੇ ਖਜ਼ਾਨੇ ਦੇ ਵਿੱਚ। ਇੱਥੇ ਮੰਤਰੀ ਸਾਹਿਬ ਵੀ ਬੈਠੇ ਨੇ। ਐਵਰੇਜ 288 ਕਰੋੜ ਰੁਪਏ ਆ ਰਹੀ ਹੈ। ਹਾਈ ਕੋਰਟ ਨੂੰ ਵੀ ਬਹੁਤ ਦਫਾ ਗਵਰਨਮੈਂਟ ਨੂੰ ਵਾਰਨਿੰਗ ਦੇ ਚੁੱਕੇ ਨੇ। ਵੱਡੇ ਪੈਮਾਨੇ ਤੇ ਇਲੀਗਲ ਮਾਈਨਿੰਗ ਸਮੁੱਚੇ ਪੰਜਾਬ ਵਿੱਚ ਚੱਲ ਰਹੀ ਹੈ। ਮੈਂ ਗਵਰਨਮੈਂਟ ਨੂੰ ਅਪੀਲ ਕਰੂੰਗਾ, ਕੋਈ ਤੌਰ ਤਰੀਕਾ ਦੱਸੋਗੇ ਇਹਨੂੰ ਇਲੀਗਲ ਮਾਈਨਿੰਗ ਨੂੰ ਰੋਕਣ ਦਾ? ਜਿਹੜਾ ਤੁਹਾਡੀ ਕਮਿਟਮੈਂਟ ਸੀ ਆਪ ਦੇ ਤੁਹਾਡੇ ਨੈਸ਼ਨਲ ਕਨਵੀਨਰ ਦੀ 20,000 ਕਰੋੜ ਦੀ, ਤਿੰਨਾਂ ਸਾਲਾਂ ਵਿੱਚ 60,000 ਕਰੋੜ ਆਉਣਾ ਚਾਹੀਦਾ ਸੀ। 60,000 ਦੇ ਬਜਾਏ 900 ਕਰੋੜ ਤੋਂ ਥੱਲੇ ਆਇਆ। ਤੋ where is that 59,000 crore rupees? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ। ਆ ਤੁਸੀਂ ਹੁਣ ਪਿਛਲੇ ਦਿਨ ਹੀ ਆਇਆ ਲਗਾਤਾਰ ਆ ਜਿਹੜਾ ਤੁਹਾਡਾ ਛਤਬੀਰ ਵਾਲਾ ਏਰੀਆ, ਕਿੰਨੀ ਜ਼ਬਰਦਸਤ ਇੱਥੇ ਮਾਈਨਿੰਗ ਚੱਲਦੀ ਰਹੀ। ਕੱਲ੍ਹ ਹੀ ਸਾਡੇ ਛੋਟੇ ਵੀਰ ਨੇ, ਬੈਂਸ ਸਾਹਿਬ ਨੇ ਆਪਣੇ ਏਰੀਏ ਦੀ ਇਹ ਗੱਲ ਕਹੀ ਕਿ ਜੀ ਅਸੀਂ ਤਿੰਨ ਕੇਸਿਸ ਅਨੰਦਪੁਰ ਸਾਹਿਬ 'ਚ ਰਜਿਸਟਰ ਕੀਤੇ ਨੇ। ਮੈਂ ਪੁੱਛਣਾ ਚਾਹੁੰਦਾ, ਉਹ ਜਿਹੜੀ ਉੱਥੇ ਕੰਪਨੀ ਹੈ ਇੱਕ ਸਰ, ਜਿਹਦੇ ਤੇ ਕੇਸ ਹੋਇਆ, ਨਿਊ ਸਤਲੁਜ ਸਟੋਨ ਕ੍ਰਸ਼ਰ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੁੰਦੇ ਹੋ? ਕਿਉਂਕਿ ਜੋ ਮੈਨੂੰ ਇਤਲਾਹ ਮਿਲੀ ਹੈ, ਤੁਹਾਡੀ ਸਰਕਾਰ ਦੇ ਬੜੇ ਸੀਨੀਅਰ ਮੰਤਰੀ ਦੀ ਰਿਸ਼ਤੇਦਾਰੀ ਸੱਕਿਆਂ ਦੇ ਵਿੱਚ ਇਹ ਕ੍ਰਸ਼ਰ ਰਨ ਕੀਤਾ ਜਾ ਰਿਹਾ ਐਂਡ ਉਹਨੂੰ ਕੋਈ ਗਵਰਨਮੈਂਟ ਵੱਲੋਂ ਕੋਈ ਕਿਸੇ ਕਿਸਮ ਦਾ ਕਨੈਕਸ਼ਨ ਹੈ ਨਹੀਂ, ਕੋਈ ਬਿਜਲੀ ਦਾ ਕਨੈਕਸ਼ਨ ਹੈ ਨਹੀਂ, ਜਨਰੇਟਰ ਤੇ ਉਹ ਚੱਲ ਰਿਹਾ ਕੰਮ। ਤੋ ਇਹ ਮੇਰੀ ਗੁਜ਼ਾਰਿਸ਼ ਹੈ, ਜ਼ੁਬਾਨੀ ਗੱਲਾਂ ਕਰਨ ਤੋਂ ਬਾਅਦ 3 ਸਾਲ ਗੁਜ਼ਰ ਗਏ, ਮਾਰਚ ਦੇ ਵਿੱਚ 3 ਸਾਲ ਹੋ ਜਾਣੇ ਨੇ। ਉਹ 59,000 ਕਰੋੜ ਰੁਪੀਸ ਕਿੱਥੇ ਨੇ? ਦੂਸਰੀ ਗੱਲ ਮੈਂ ਪੁੱਛਣਾ ਚਾਹੁੰਦਾ, ਇਹੀ ਤੁਹਾਡੇ ਨੈਸ਼ਨਲ ਮੇਰੀ ਸਰ, This is one of the most important thing.
ਤੁਹਾਡੀ ਗੱਲ ਆ ਗਈ। You are repeating all the
The state is being, sir, ਇਹ Total ਲੁੱਟ ਹੋ ਰਹੀ ਹੈ ਜੀ।
You are repeating. ਨਹੀਂ, ਨਹੀਂ।
ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ।
ਤੁਸੀਂ
ਆ ਛੋਟੇ ਛੋਟੇ, ਤੁਸੀਂ ਮੈਨੂੰ ਐਸੇ ਕਾਈਂਡਲੀ ਕਿਰਪਾ ਕਰਕੇ ਦੱਸਿਆ ਜਾਏ, ਉਹ ਕਿਹੜਾ ਇਹੋ ਜਿਹਾ ਮੰਤਰੀ ਹੈ ਜਿਹਦੇ ਪਰਿਵਾਰ ਦੇ ਉੱਤੇ ਸਟੋਨ ਕ੍ਰਸ਼ਰ ਪਿਛਲੇ 3 ਸਾਲ ਦਾ ਚੱਲ ਰਿਹਾ ਹੈ ਐਂਡ ਲੱਖਾਂ ਰੁਪਈਆਂ ਦੀ।
ਠੀਕ ਹੈ।
ਸਰ, ਇੱਕ ਮੇਰੀ ਬੇਨਤੀ।
ਹੋ ਗਈ ਜੀ, ਤੁਹਾਡੀ ਗੱਲ ਆ ਗਈ।
ਸੋ ਇਸ ਤਰ੍ਹਾਂ ਹੈ, ਤੁਹਾਡੀ ਸਰਕਾਰ ਦੀ ਇੱਕ ਬਹੁਤ ਵੱਡੀ ਪੰਜਾਬ ਨੂੰ ਕਮਿਟਮੈਂਟ ਸੀ ਨੈਸ਼ਨਲ ਕਨਵੀਨਰ ਸਾਹਿਬ ਦੀ ਕਿ ਅਸੀਂ ਹਰ ਸਾਲ ਇਹ ਤਿੰਨ ਦਰਿਆਵਾਂ ਦੇ ਸੂਬੇ ਦੇ ਵਿੱਚੋਂ 20,000 ਕਰੋੜ ਰੁਪਇਆ ਮਾਈਨਿੰਗ ਤੋਂ ਕੰਟਰੀਬਿਊਟ ਕਰਾਂਗੇ ਪੰਜਾਬ ਦੇ ਖਜ਼ਾਨੇ ਦੇ ਵਿੱਚ। ਇੱਥੇ ਮੰਤਰੀ ਸਾਹਿਬ ਵੀ ਬੈਠੇ ਨੇ। ਐਵਰੇਜ 288 ਕਰੋੜ ਰੁਪਏ ਆ ਰਹੀ ਹੈ। ਹਾਈ ਕੋਰਟ ਨੂੰ ਵੀ ਬਹੁਤ ਦਫਾ ਗਵਰਨਮੈਂਟ ਨੂੰ ਵਾਰਨਿੰਗ ਦੇ ਚੁੱਕੇ ਨੇ। ਵੱਡੇ ਪੈਮਾਨੇ ਤੇ ਇਲੀਗਲ ਮਾਈਨਿੰਗ ਸਮੁੱਚੇ ਪੰਜਾਬ ਵਿੱਚ ਚੱਲ ਰਹੀ ਹੈ।
ਮੈਂ ਗਵਰਨਮੈਂਟ ਨੂੰ ਅਪੀਲ ਕਰੂੰਗਾ, ਕੋਈ ਤੌਰ ਤਰੀਕਾ ਦੱਸੋਗੇ ਇਹਨੂੰ ਇਲੀਗਲ ਮਾਈਨਿੰਗ ਨੂੰ ਰੋਕਣ ਦਾ? ਜਿਹੜਾ ਤੁਹਾਡੀ ਕਮਿਟਮੈਂਟ ਸੀ ਆਪ ਦੇ ਤੁਹਾਡੇ ਨੈਸ਼ਨਲ ਕਨਵੀਨਰ ਦੀ 20,000 ਕਰੋੜ ਦੀ, ਤਿੰਨਾਂ ਸਾਲਾਂ ਵਿੱਚ 60,000 ਕਰੋੜ ਆਉਣਾ ਚਾਹੀਦਾ ਸੀ। 60,000 ਦੇ ਬਜਾਏ 900 ਕਰੋੜ ਤੋਂ ਥੱਲੇ ਆਇਆ। ਤੋ where is that 59,000 crore rupees? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ। ਆ ਤੁਸੀਂ ਹੁਣ ਪਿਛਲੇ ਦਿਨ ਹੀ ਆਇਆ ਲਗਾਤਾਰ ਆ ਜਿਹੜਾ ਤੁਹਾਡਾ ਛਤਬੀਰ ਵਾਲਾ ਏਰੀਆ, ਕਿੰਨੀ ਜ਼ਬਰਦਸਤ ਇੱਥੇ ਮਾਈਨਿੰਗ ਚੱਲਦੀ ਰਹੀ। ਕੱਲ੍ਹ ਹੀ ਸਾਡੇ ਛੋਟੇ ਵੀਰ ਨੇ, ਬੈਂਸ ਸਾਹਿਬ ਨੇ ਆਪਣੇ ਏਰੀਏ ਦੀ ਇਹ ਗੱਲ ਕਹੀ ਕਿ ਜੀ ਅਸੀਂ ਤਿੰਨ ਕੇਸਿਸ ਅਨੰਦਪੁਰ ਸਾਹਿਬ 'ਚ ਰਜਿਸਟਰ ਕੀਤੇ ਨੇ। ਮੈਂ ਪੁੱਛਣਾ ਚਾਹੁੰਦਾ, ਉਹ ਜਿਹੜੀ ਉੱਥੇ ਕੰਪਨੀ ਹੈ ਇੱਕ ਸਰ, ਜਿਹਦੇ ਤੇ ਕੇਸ ਹੋਇਆ, ਨਿਊ ਸਤਲੁਜ ਸਟੋਨ ਕ੍ਰਸ਼ਰ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੁੰਦੇ ਹੋ? ਕਿਉਂਕਿ ਜੋ ਮੈਨੂੰ ਇਤਲਾਹ ਮਿਲੀ ਹੈ, ਤੁਹਾਡੀ ਸਰਕਾਰ ਦੇ ਬੜੇ ਸੀਨੀਅਰ ਮੰਤਰੀ ਦੀ ਰਿਸ਼ਤੇਦਾਰੀ ਸੱਕਿਆਂ ਦੇ ਵਿੱਚ ਇਹ ਕ੍ਰਸ਼ਰ ਰਨ ਕੀਤਾ ਜਾ ਰਿਹਾ ਐਂਡ ਉਹਨੂੰ ਕੋਈ ਗਵਰਨਮੈਂਟ ਵੱਲੋਂ ਕੋਈ ਕਿਸੇ ਕਿਸਮ ਦਾ ਕਨੈਕਸ਼ਨ ਹੈ ਨਹੀਂ, ਕੋਈ ਬਿਜਲੀ ਦਾ ਕਨੈਕਸ਼ਨ ਹੈ ਨਹੀਂ, ਜਨਰੇਟਰ ਤੇ ਉਹ ਚੱਲ ਰਿਹਾ ਕੰਮ। ਤੋ ਇਹ ਮੇਰੀ ਗੁਜ਼ਾਰਿਸ਼ ਹੈ, ਜ਼ੁਬਾਨੀ ਗੱਲਾਂ ਕਰਨ ਤੋਂ ਬਾਅਦ 3 ਸਾਲ ਗੁਜ਼ਰ ਗਏ, ਮਾਰਚ ਦੇ ਵਿੱਚ 3 ਸਾਲ ਹੋ ਜਾਣੇ ਨੇ। ਉਹ 59,000 ਕਰੋੜ ਰੁਪੀਸ ਕਿੱਥੇ ਨੇ? ਦੂਸਰੀ ਗੱਲ ਮੈਂ ਪੁੱਛਣਾ ਚਾਹੁੰਦਾ, ਇਹੀ ਤੁਹਾਡੇ ਨੈਸ਼ਨਲ ਮੇਰੀ ਸਰ, This is one of the most important thing.
ਤੁਹਾਡੀ ਗੱਲ ਆ ਗਈ। You are repeating all the
The state is being, sir, ਇਹ Total ਲੁੱਟ ਹੋ ਰਹੀ ਹੈ ਜੀ।
You are repeating. ਨਹੀਂ, ਨਹੀਂ।
ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ।
ਤੁਸੀਂ
ਆ ਛੋਟੇ ਛੋਟੇ, ਤੁਸੀਂ ਮੈਨੂੰ ਐਸੇ ਕਾਈਂਡਲੀ ਕਿਰਪਾ ਕਰਕੇ ਦੱਸਿਆ ਜਾਏ, ਉਹ ਕਿਹੜਾ ਇਹੋ ਜਿਹਾ ਮੰਤਰੀ ਹੈ ਜਿਹਦੇ ਪਰਿਵਾਰ ਦੇ ਉੱਤੇ ਸਟੋਨ ਕ੍ਰਸ਼ਰ ਪਿਛਲੇ 3 ਸਾਲ ਦਾ ਚੱਲ ਰਿਹਾ ਹੈ ਐਂਡ ਲੱਖਾਂ ਰੁਪਈਆਂ ਦੀ?
ਠੀਕ ਹੈ।
ਸਰ, ਇੱਕ ਮੇਰੀ ਬੇਨਤੀ
ਹੋ ਗਈ ਜੀ, ਤੁਹਾਡੀ ਗੱਲ ਆ ਗਈ।